NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਡਿਜ਼ਾਈਨਐਕਸ ਆਰਕੀਟੈਕਟਸ ਦੇ ਚੀਫ ਆਰਕੀਟੈਕਟ ਅਤੇ ਲੁਧਿਆਣਾ ਸਮਾਰਟ ਸਿਟੀ ਲਿਮਟਿਡ ਦੇ ਸਾਬਕਾ ਡਾਇਰੈਕਟਰ ਆਰਕੀਟੈਕਟ ਸੰਜੇ ਗੋਇਲ ਮੁੰਜਾਲ Birmingham City University Centre of Innovation and Entrepreneurship Ludhiana ਵਿਖੇ ਆਯੋਜਿਤ Smart Sustainable Green Cities for India UK Collaboration to Enhance Urban Resilience and Sustainability ਦੇ ਅੰਤਰਰਾਸ਼ਟਰੀ ਸਿੰਪੋਜ਼ੀਅਮ ਵਿੱਚ ਪੇਸ਼ ਕੀਤੇ ਗਏ। ਸਿੰਪੋਜ਼ੀਅਮ ਨੂੰ ਬ੍ਰਿਟਿਸ਼ ਕੌਂਸਲ ਅਤੇ Indian Council of Social Sciences Study ਵੱਲੋਂ ਸਹਿਯੋਗ ਪ੍ਰਾਪਤ ਹੈ। ਪ੍ਰੋਜੈਕਟ ਟੀਮ ਵਿੱਚ ਯੂਕੇ ਤੋਂ ਡਾਕਟਰ ਵਾਹਿਦ, ਯੂਕੇ ਤੋਂ ਡਾਕਟਰ ਅਬਦੁਲ ਹਮਾਲ, ਡਾਕਟਰ ਨੀਤਾ ਰਾਜ ਸ਼ਰਮਾ, ਡਾਕਟਰ ਸੁਰੁਚੀ ਜਿੰਦਲ, ਪ੍ਰੋਫੈਸਰ ਚਾਮ ਅਟਵਾਲ, ਡਾਕਟਰ ਸਮਿਤਾ ਸੁਰੇਸ਼, ਡਾਕਟਰ ਪ੍ਰੇਮ ਕੁਮਾਰ, ਪ੍ਰੋਜੈਕਟ ਮਾਹਰ ਅਤੇ ਕਰਨਲ ਸੀਐਮ ਲਖਨਵਾਲ ਸ਼ਾਮਲ ਸਨ। ਅੱਜ ਦੇ ਪਹਿਲੇ ਸੈਸ਼ਨ ਵਿੱਚ ਮੁੱਖ ਬੁਲਾਰੇ ਡਾਕਟਰ ਨੀਤਾ ਰਾਜ ਸ਼ਰਮਾ, ਕੈਰੋਲੀਨਾ ਮੇਡਵੇਕਾ ਅਤੇ ਸੰਜੇ ਗੋਇਲ ਸਨ। ਇਹ 3 ਦਿਨਾਂ ਸਿੰਪੋਜ਼ੀਅਮ ਹੈ ਅਤੇ ਕਈ ਹੋਰ ਪ੍ਰਮੁੱਖ ਮਾਹਰ ਦੂਜੇ ਅਤੇ ਤੀਜੇ ਦਿਨ ਆਪਣੇ ਅਨੁਭਵ ਸਾਂਝੇ ਕਰਨਗੇ। ਐਸਐਸਜੀ ਬ੍ਰਿਜ ਦੇ ਅਧੀਨ ਥੀਮ ਸ਼ਹਿਰੀ ਲਚਕਤਾ, ਤਕਨੀਕੀ ਨਵੀਨਤਾ, ਵਾਤਾਵਰਣ ਸਥਿਰਤਾ ਤੇ ਸਮਾਵੇਸ਼ੀ ਸ਼ਾਸਨ ਹਨ। ਆਰਕੀਟੈਕਟ ਸੰਜੇ ਗੋਇਲ ਨੇ ਆਪਣੀ ਵਿਸਤ੍ਰਿਤ ਪੇਸ਼ਕਾਰੀ ਵਿੱਚ ਪਿਛਲੇ ਸਾਲਾਂ ਵਿੱਚ ਲੁਧਿਆਣਾ ਸਮਾਰਟ ਸਿਟੀ ਦੇ ਸਫ਼ਰ ਨੂੰ ਸਾਂਝਾ ਕੀਤਾ, ਜਿਸ ਵਿੱਚ ਹਰੇਕ ਪ੍ਰੋਜੈਕਟ, ਇਸ ਦੀਆਂ ਤਸਵੀਰਾਂ ਅਤੇ ਪ੍ਰਾਪਤੀਆਂ ਸ਼ਾਮਲ ਸਨ। ਉਹਨਾਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਸਮਾਰਟ ਸਿਟੀ ਮਿਸ਼ਨ ਅਧੀਨ ਫੰਡਿੰਗ ਬਹੁਤ ਘੱਟ ਹੈ, ਕਿਉਂਕਿ ਰਾਜ ਅਤੇ ਕੇਂਦਰ ਸਰਕਾਰਾਂ ਦੁਆਰਾ ਸਾਲਾਨਾ ਸਿਰਫ 100 ਕਰੋੜ ਅਲਾਟ ਕੀਤੇ ਜਾ ਰਹੇ ਹਨ। ਇਸ ਲਈ ਲੁਧਿਆਣਾ ਵਰਗੇ ਵੱਡੇ ਸ਼ਹਿਰ ਨੂੰ ਬਣਾਈ ਰੱਖਣ ਲਈ ਪ੍ਰਤੀ ਸਾਲ 200 ਕਰੋੜ ਇੱਕ ਮਾਮੂਲੀ ਰਕਮ ਹੈ। ਗੋਇਲ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਇੱਕ ਟਿਕਾਊ ਸ਼ਹਿਰ ਉਹ ਹੈ ਜੋ ਭਵਿੱਖ ਦੀਆਂ ਪੀੜ੍ਹੀਆਂ ਦੀਆਂ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਯੋਗਤਾ ਨਾਲ ਸਮਝੌਤਾ ਕੀਤੇ ਬਿਨਾਂ ਆਪਣੀ ਮੌਜੂਦਾ ਆਬਾਦੀ ਵਿੱਚ ਜ਼ਰੂਰਤਾਂ ਨੂੰ ਪੂਰਾ ਕਰ ਸਕਦਾ ਹੈ। ਇਹ ਸੰਕਲਪ ਤਿੰਨ ਮੁੱਖ ਪਹਿਲੂਆਂ ਵਿਚਕਾਰ ਇੱਕ ਨਾਜ਼ੁਕ ਸੰਤੁਲਨ ਪ੍ਰਾਪਤ ਕਰਨ ਤੇ ਆਧਾਰਿਤ ਹੈ: ਆਰਥਿਕ ਜੀਵਨ ਸ਼ਕਤੀ, ਸਮਾਜਿਕ ਸਮਾਨਤਾ ਅਤੇ ਵਾਤਾਵਰਣ ਸੁਰੱਖਿਆ। ਇੱਕ ਟਿਕਾਊ ਸ਼ਹਿਰ ਲਚਕੀਲਾ, ਸਮਾਵੇਸ਼ੀ ਹੁੰਦਾ ਹੈ ਅਤੇ ਆਪਣੇ ਕੁਦਰਤੀ ਸਰੋਤਾਂ ਨੂੰ ਕਾਇਮ ਰੱਖ ਕੇ ਅਤੇ ਵਾਤਾਵਰਣ ਸੰਬੰਧੀ ਜੋਖਮਾਂ ਨੂੰ ਘਟਾ ਕੇ ਆਪਣੇ ਲੋਕਾਂ ਅਤੇ ਕੁਦਰਤੀ ਸੰਸਾਰ ਦੀ ਲੰਬੇ ਸਮੇਂ ਦੀ ਭਲਾਈ ਨੂੰ ਯਕੀਨੀ ਬਣਾਉਂਦਾ ਹੈ। ਭਾਰਤ ਵਿੱਚ ਲੁਧਿਆਣਾ ਅਤੇ ਯੂਨਾਈਟਿਡ ਕਿੰਗਡਮ ਵਿੱਚ ਬਰਮਿੰਘਮ ਸਮੇਤ ਦੋ ਦੇਸ਼ਾਂ ਦੇ ਦੋ ਵੱਡੇ ਸ਼ਹਿਰਾਂ ਵਿਚਕਾਰ ਤੁਲਨਾ ਕੀਤੀ ਗਈ ਅਤੇ ਭਵਿੱਖ ਦੇ ਸੁਧਾਰਾਂ ਤੇ ਚਰਚਾ ਵੀ ਕੀਤੀ ਗਈ। ਆਪਣੀ ਪੇਸ਼ਕਾਰੀ ਵਿੱਚ ਗੋਇਲ ਨੇ ਵਾਤਾਵਰਣ ਤੇ ਦਬਾਅ, ਬੁਨਿਆਦੀ ਢਾਂਚੇ ਦੀਆਂ ਕਮੀਆਂ ਤੇ ਸਮਾਰਟ ਸਿਟੀ ਪਹਿਲਕਦਮੀਆਂ ਨੂੰ ਉਜਾਗਰ ਕੀਤਾ। ਇਸ ਸਿੰਪੋਜ਼ੀਅਮ ਵਿੱਚ ਨਾ ਸਿਰਫ ਭਾਰਤ ਤੇ ਯੂਨਾਈਟਿਡ ਕਿੰਗਡਮ ਤੋਂ, ਸਗੋਂ ਪੰਜਾਬ ਦੀਆਂ ਵੱਖ-ਵੱਖ ਯੂਨੀਵਰਸਿਟੀਆਂ ਅਤੇ ਕਾਲਜਾਂ ਦੇ ਅਕੈਡਮਿਕ ਸਮੇਤ ਹੋਰ ਥਾਵਾਂ ਤੋਂ ਵੀ ਕਈ ਮਾਹਿਰ ਹਿੱਸੇਦਾਰ ਸ਼ਾਮਲ ਹੋ ਰਹੇ ਹਨ।
ਗੋਇਲ ਨੇ ਇਸ ਗੱਲ ਤੇ ਵੀ ਜ਼ੋਰ ਦਿੱਤਾ ਕਿ ਸਾਰੇ ਸ਼ਹਿਰ ਆਉਣ ਵਾਲੇ ਸਮਾਰਟ ਸਿਟੀ ਸ਼ਹਿਰ ਹਨ, ਨਾ ਕਿ ਸਿਰਫ ਸਮਾਰਟ ਸ਼ਹਿਰ। ਉਹਨਾਂ ਦੱਸਿਆ ਕਿ ਇਹ ਇੱਕ ਚੱਲ ਰਹੀ ਪ੍ਰਕਿਰਿਆ ਹੈ ਜੋ ਘੱਟੋ-ਘੱਟ ਇੱਕ ਦਹਾਕਾ ਚੱਲੇਗੀ, ਜਦੋਂ ਤੱਕ ਭਾਰਤ ਦੇ ਸਾਰੇ ਆਉਣ ਵਾਲੇ ਸਮਾਰਟ ਸ਼ਹਿਰਾਂ ਵਿੱਚ ਅਨੁਕੂਲ ਜਵਾਬਦੇਹੀ ਦਾ ਟੀਚਾ ਪ੍ਰਾਪਤ ਨਹੀਂ ਹੋ ਸਕਦਾ। ਸਿਰਫ ਜ਼ਿਲ੍ਹਾ ਪ੍ਰਸ਼ਾਸਨ ਹੀ ਨਹੀਂ, ਸਗੋਂ ਰਾਜ ਅਤੇ ਕੇਂਦਰ ਸਰਕਾਰਾਂ ਨੂੰ ਵੀ ਸ਼ਹਿਰਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਚਾਹੀਦਾ ਹੈ ਅਤੇ ਮਾਹਰ ਸ਼ਹਿਰ ਯੋਜਨਾਕਾਰਾਂ ਅਤੇ ਆਰਕੀਟੈਕਟਾਂ ਦੇ ਸਹਿਯੋਗ ਨਾਲ ਸ਼ਹਿਰਾਂ ਦੀਆਂ ਲੰਬੇ ਸਮੇਂ ਤੋਂ ਚੱਲ ਰਹੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਚਾਹੀਦਾ ਹੈ, ਤਾਂ ਜੋ ਲੋਕ ਨਾ ਸਿਰਫ ਸਮਾਰਟ ਸਿੱਖਿਆ ਅਤੇ ਸਮਾਰਟ ਸਿਹਤ, ਸਗੋਂ ਸ਼ਹਿਰਾਂ ਵਿੱਚ ਹੋਰ ਸਾਰੀਆਂ ਸਹੂਲਤਾਂ ਦਾ ਵੀ ਆਨੰਦ ਲੈ ਸਕਣ।